ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਸਫਲ ਕਿਸਾਨ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਠੀਕ ਹੋਵੋਗੇ। ਸੋ ਬਹੁਤ ਸਾਰੇ ਕਿਸਾਨ ਵੀਰਾਂ ਦੇ ਸਵਾਲ ਸੀ ਕਿ ਕਣਕ ਦੀ ਫਸਲ ਚੋਂ ਝਾੜ ਵਧਾਉਣ, ਉੱਚ ਤਾਪਮਾਨ ਤੋਂ ਆਪਣੀ ਫਸਲ ਨੂੰ ਬਚਾਉਣ ਦੇ ਲਈ boron ਦੀ ਸਪਰੇਅ ਆਪਾਂ ਕਦੋਂ ਕਰਨੀ ਆ, ਕਿੰਨੀ ਮਾਤਰਾ ਇਸ ਦੀ ਵਰਤਣੀ ਆ, boron ਦੇ ਨਾਲ ਤੇਰਾਂ ਜ਼ੀਰੋ ਪੰਤਾਲੀ fungiside ਮਿਕਸ ਕਰ ਸਕਦੇ ਹਾਂ। ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ ਕਰਾਂਗੇ। ਸੋ ਅੱਜ ਦਾ ਟੌਪਿਕ ਹੈ, ਆਪਾਂ boron ਬਾਰੇ ਬਹੁਤ ਸਵਾਲ ਸੀਗੇ ਕਿਸਾਨ ਵੀਰਾਂ ਦੇ। Boron ਦੀ ਮਹੱਤਤਾ ਕੀ ਹੈ, ਫਸਲ ਚੋਂ ਕਿਸ ਸਟੇਜ ਚੋਂ ਆਪਾਂ ਇਸ ਦੀ ਸਪਰੇਅ ਕਰ ਸਕਦੇ ਹਾਂ ਤਾਂ ਜੋ ਆਪਾਂ ਨੂੰ ਸ਼ਾਨਦਾਰ ਨਤੀਜੇ ਦੇਖਣ ਨੂੰ ਮਿਲਣ। ਤੇਰਾਂ ਜ਼ੀਰੋ ਪੰਤਾਲੀ fungiside boron ਦੀ ਜਿਹੜੀ ਹੁੰਦੀ ਆ ਮਿਕਸ ਸਪਰੇਅ ਕਿਸ ਸਟੇਜ ਤੇ ਵਧੀਆ ਰਹੂਗੀ? ਸਭ ਤੋਂ ਪਹਿਲੀ ਗੱਲ, boron ਦੀ ਮਹੱਤਤਾ ਕੀ ਆ, ਇੰਪੋਰਟੈਂਸ ਕੀ ਆ ਆਪਣੀ ਫਸਲ ਦੇ ਵਿੱਚ? ਕਿਸਾਨ ਵੀਰੋ, ਬੂਟੇ 'ਚੋਂ ਭੋਜਨ ਬਣਾਉਣ ਦੀ ਪ੍ਰਕਿਰਿਆ ਨੂੰ ਜਿਹੜਾ ਹੁੰਦਾ boron ਤੇਜ਼ ਕਰਦਾ, ਫੋਟੋਸਿੰਥੈਟਿਕ ਕਲੋਰੋਫਿਲ ਬਣਾਉਣ 'ਚ ਸਹਾਈ ਹੁੰਦਾ, ਹਰਾ ਮਾ ਜਿਹੜਾ ਮਾਦਾ ਹੁੰਦਾ ਜ਼ਿਆਦਾ ਬਣਦਾ boron ਦੇ ਨਾਲ। ਅਤੇ ਜਿਹੜੀ ਆਪਾਂ ਨਾਲ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ, boron ਜਿਹੜਾ ਹੁੰਦਾ ਉਸ ਨੂੰ ਟਰਾਂਸਪੋਰਟ ਦਾ ਕੰਮ ਕਰਦਾ। ਸਭ ਤੋਂ ਵਧੀਆ ਕੰਮ ਇਹਦਾ ਪੋਲਨ ਗ੍ਰੇਨ ਨੂੰ ਸਟਰੈਂਥ ਦਿੰਦਾ, ਪੋਲਨ ਟਿਊਬ ਦੀ ਗਰੋਥ ਨੂੰ ਜਿਹੜਾ ਹੈਗਾ ਇਹਦੇ ਨਾਲ ਮਜ਼ਬੂਤੀ ਮਿਲਦੀ ਆ ਅਤੇ ਉਹ ਆਪਣਾ ਜਿਹੜਾ ਹੈਗਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੀ ਆ। ਭੋਜਨ ਬਣਾਉਣ ਦੇ ਵਿੱਚ ਜਿਹੜਾ ਬੂਟਾ ਬਹੁਤ ਸਹਾਈ ਹੁੰਦਾ। ਪਰ ਪਰਾਗਣ ਜੋ ਵੀ ਦਾਣਾ ਬਣੂਗਾ boron ਦੀ ਘਾਟ ਚੋਂ ਅਧੂਰਾ ਰਹਿ ਜਾਂਦਾ ਹੈਗਾ। ਬਹੁਤ ਛੋਟਾ ਤੱਤ, ਪਰ ਇਹਦੀ ਗੈਰ ਮੌਜੂਦਗੀ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਕੰਮ ਅਧੂਰੇ ਰਹਿ ਜਾਂਦੇ ਨੇ। ਅਤੇ ਸਭ ਤੋਂ ਜ਼ਰੂਰੀ ਗੱਲ, ਕਿਸ ਟਾਈਮ ਇਸ ਦੀ ਸਪਰੇਅ ਕਰੀ ਜਾਵੇ ਜਿਹਦੇ ਨਾਲ ਆਪਾਂ ਨੂੰ ਵਧੀਆ ਨਤੀਜੇ ਦੇਖਣ ਨੂੰ ਮਿਲਣ। ਤਾਂ ਕਿਸਾਨ ਵੀਰੋ, ਵੱਖ-ਵੱਖ ਰਿਸਰਚ ਕਰਤਾਵਾਂ ਨੇ ਆਪਣੀਆਂ ਰਿਸਰਚਾਂ 'ਚੋਂ ਅਧਿਐਨ ਜਿਹੜਾ ਕੀਤਾ ਕਿ boron ਦਾਣੇ ਭਰਨ ਵਿੱਚ ਬਹੁਤ ਮਦਦ ਕਰਦਾ ਆਪਣੀ ਫਸਲ ਨੂੰ। ਤਾਂ ਫਸਲ ਵਿੱਚ ਜਿਸ ਟਾਈਮ ਬੂਟਿੰਗ ਸਟੇਜ ਚੱਲ ਰਹੀ ਹੁੰਦੀ ਆ, ਭਾਵ ਕਿ ਗੋਭ ਸਮੇਂ ਇਸ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਿਹੜੀ ਕਿ ਬਹੁਤ ਵਧੀਆ ਇਸ ਟਾਈਮ 'ਤੇ ਫਾਇਦਾ ਕਰਦੀ ਆ।
ਬੱਲੀ 'ਚੋਂ ਜਿਹੜੀ ਹੈਗੀ ਆ ਫੋਕ ਨਹੀਂ ਪਵੇਗੀ ਤੇ ਜਿਹੜੇ number of grain per spike ਕਹਿ ਲਈਏ, ਬੱਲੀ ਦੇ ਦਾਣਿਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੂਗਾ। ਬੂਟਿੰਗ ਸਟੇਜ ਭਾਵ ਕਿ ਗੋਭ ਦੇ ਟਾਈਮ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ। ਬੈਸਟ ਟਾਈਮ ਜਿਹੜਾ ਹੈਗਾ ਇਸ ਟਾਈਮ ਤੇ ਹੀ ਸਪਰੇਅ ਕਰਨ ਨਾਲ ਜਿਹੜਾ ਆਪਾਂ ਨੂੰ ਵਧੀਆ ਨਤੀਜੇ ਵੇਖਣ ਨੂੰ ਮਿਲਣਗੇ। ਤਾਂ boron ਦੇ ਨਾਲ ਕਿਸਾਨ ਵੀਰੋ, ਜੇਕਰ ਆਪਾਂ ਇਕੱਲਾ ਕਰਨਾ ਚਾਹੁੰਦੇ ਹਾਂ ਤਾਂ ਦੋ ਸੌ ਗ੍ਰਾਮ ਤੱਕ ਵੀ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂ, ਪਰ ਐਨੀ ਮਿਹਨਤ ਕੋਈ ਕਰਦਾ ਨਹੀਂ ਹੈਗਾ। ਨਾਲ ਆਪਾਂ ਕਹਿੰਦੇ ਹਾਂ ਕਿ fungiside ਵੀ ਲਾ ਦਈਏ, ਤੇਰਾਂ ਜ਼ੀਰੋ ਪੰਤਾਲੀ ਵੀ ਨਾਲ ਆਪਾਂ ਮਿਕਸ ਕਰ ਲਈਏ। ਤਾਂ ਕਿਸਾਨ ਵੀਰੋ, ਜਦੋਂ ਆਪਾਂ ਇਕੱਲੇ ਦੀ ਸਪਰੇਅ ਕਰਦੇ ਹਾਂ ਉਸ ਟਾਈਮ ਤੇ ਆਪਾਂ ਦੋ ਸੌ ਗ੍ਰਾਮ ਇਹਦੀ ਸਪਰੇਅ ਕਰ ਸਕਦੇ ਹਾਂ ਦੋ ਸੌ ਲੀਟਰ ਪਾਣੀ ਦੇ ਵਿੱਚ। ਜੇਕਰ ਆਪਾਂ ਤੇਰਾਂ ਜ਼ੀਰੋ ਪੰਤਾਲੀ ਤੇ ਨਾਲ ਜਿਹੜਾ ਹੈਗਾ fungiside ਮਿਕਸ ਕਰ ਰਹੇ ਹਾਂ ਤਾਂ ਉਸ ਟਾਈਮ ਤੇ ਜਿਹੜਾ ਹੈਗਾ ਸੱਠ ਗ੍ਰਾਮ ਪਾ ਲਓ, ਸੱਤਰ ਗ੍ਰਾਮ ਪਾ ਲਓ, ਅੱਸੀ ਗ੍ਰਾਮ ਪਾ ਲਓ, ਵੀਹ ਪਰਸੈਂਟ ਵਾਲੇ boron ਦੀ ਮੈਂ ਗੱਲ ਕਰ ਰਿਹਾ ਇਸ ਟਾਈਮ ਤੇ। ਤੇ ਜੇਕਰ ਤੁਸੀਂ ਲਿਕੁਇਡ ਫੋਰਮ ਦੇ ਵਿੱਚ ਦਸ ਪਰਸੈਂਟ ਵਾਲਾ ਯੂਜ਼ ਕਰ ਰਹੇ ਹੋ ਆਪਣੇ ਖੇਤ ਦੇ ਵਿੱਚ ਤਾਂ ਉਹ ਜਿਹੜਾ ਹੈਗਾ ਸੌ ਐਮ ਐਲ ਪਾ ਲਓ, ਬਹੁਤ ਵਧੀਆ ਗੱਲ ਹੈ, ਸਵਾ ਸੌ ਪਾ ਲਓ, ਡੇਢ ਸੌ ਤੱਕ ਵੀ ਪਾ ਸਕਦੇ ਹੋ। ਉਹਦੇ ਨਾਲ ਕੋਈ ਜਿਹੜੀ ਹੈਗੀ ਆ ਮੱਚਣ ਦੀ ਸਮੱਸਿਆ ਨਹੀਂ ਹੁੰਦੀ ਲਿਕੁਇਡ ਫਾਰਮੂਲੇਸ਼ਨ ਦੇ ਵਿੱਚ ਜੋ boron ਆਉਂਦਾ ਹੈਗਾ। ਤਾਂ ਕਿਸਾਨ ਵੀਰੋ, ਜਿਹੜਾ ਬੈਸਟ ਟਾਈਮ ਹੈ ਗੋਭ ਦੇ ਟਾਈਮ ਆਪਾਂ ਜਿਹੜਾ ਹੈਗਾ ਇਹਦੀ ਸਪਰੇਅ ਕਰ ਸਕਦੇ ਹਾਂ। ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਮਿਕਸ ਹੋ ਜਾਂਦੀ ਆ, ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਤੇ ਜ਼ਿਆਦਾਤਰ ਜਿਹੜੇ ਹੈਗੇ ਆ ਹੁਣ fungiside ਜਿਹੜੇ ਹੁੰਦੇ ਆ ਮੋਸਟਲੀ ਕੰਪੈਟੇਬਲ ਹੁੰਦੇ ਆ, ਤੇਰਾਂ ਜ਼ੀਰੋ ਪੰਤਾਲੀ ਦੇ ਨਾਲ boron ਦੀ ਸਪਰੇਅ ਹੋ ਜਾਂਦੀ ਹੈ, ਨਾਲ ਆਪਾਂ fungiside ਵੀ ਕਰ ਸਕਦੇ ਹਾਂ। ਸੋ ਗੋਭ ਦਾ ਟਾਈਮ ਜਿਹੜਾ ਹੈਗਾ ਬੈਸਟ ਸਮਾਂ ਹੈਗਾ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ।